ਭਗਵੰਤ ਮਾਨ ਨੇ ਕਿਹਾ ਸੀ, ਜੱਗਾ ਜੀ ਤੇਰੀ ਇਹ ਫਸਲ ਨਸਲ ਬਚਾਊਗੀ, ਪਾਣੀ ਬਚਾਊਗੀ। ਜਿੱਦਣ ਪੰਜਾਬ ਪੈਰਾਂ ਸਿਰ ਹੋਇਆ, ਆਪਣੇ ਕੋਲ ਕੋਈ ਤਾਕਤ ਆਈ ਤੇ ਆਪਾਂ ਇਹ ਖੇਤੀ ਖਸਖਸ ਲਾਗੂ ਕਰਾਂਗੇ।
ਇਹ ਕੁਦਰਤ ਦੀ ਸਾਊ ਦੇਣ ਹੈ। ਮੈਂ ਤਾਂ ਕਹਿੰਦਾ ਇੱਕ ਸਾਲ ਟ੍ਰਾਇਲ ਦੇ ਦੇ ਸਰਕਾਰ, ਜੇ ਚਿੱਟਾ ਭਾਲਿਆ ਤੇ ਹਜੇ ਪੰਜਾਬ ਤੋਂ ਆ ਰੋਜ਼ ਮਰਦੇ ਪੁੱਤ ਅਖਬਾਰਾਂ 'ਚ ਖਬਰ ਹੀ ਲੱਗ ਜੇ ਤਾਂ ਵੀ ਅਸੀਂ ਚੌਂਕ 'ਚ ਖੜ ਕੇ ਗੋਲੀ ਮਾਰ ਲਾਂਗੇ।
ਇਹਨਾਂ ਨੇ ਕਿਹਾ ਵੀ ਮੇਰੀ ਵੀ ਉਮਰ ਹੋ ਗਈ ਹੈ, ਵੀ ਉਸ ਚੀਜ਼ ਦੀ ਮੈਨੂੰ ਲੋੜ ਪਊਗੀ, ਔਰ ਸਾਰਿਆਂ ਦੇ ਚਿਹਰੇ ਖਿਲੇ ਹੋਏ ਆ ਵਿਧਾਨ ਸਭਾ 'ਚ। ਮੇਰੇ ਘਰੇ ਬੈਠ ਕੇ ਉਹਨਾਂ ਨੇ ਬਹੁਤ ਸੋਹਣੀ ਗੱਲ ਆਖੀ ਸੀ ਵੀ ਪੰਜਾਬ ਵਾਕਈ ਪੈਦਾ ਕਰ ਸਕਦੀ ਹੈ ਖੇਤੀ। ਰੱਬ ਜਾਣਦਾ ਵੀ ਉੱਥੇ ਕੀ ਦਬਾਅ ਬਣਦਾ, ਕੀ ਡਰ ਹੁੰਦਾ, ਵੀ ਉਹ ਕੈਮਰਾ ਸਾਹਮਣੇ ਜਾ ਕੇ ਜਾਂ ਵਿਧਾਨ ਸਭਾ 'ਚ ਇੰਨੀ ਗੱਲ ਉਹਨਾਂ ਨੂੰ ਕਹਿਣੀ ਨਹੀਂ ਚਾਹੀਦੀ ਸੀ।
ਆਉਣ ਵਾਲੇ 35 ਤੱਕ 66% ਨਪੁੰਸਕ ਜਨਾਨੇ ਪੈਦਾ ਹੋਣਗੇ ਪੰਜਾਬ ਦੀ ਧਰਤੀ ਤੇ। ਐਡੀ ਵੱਡੀ ਅੱਗ, ਐਡਾ ਵੱਡਾ ਦਰਦ, ਇੰਨਾ ਵੱਡਾ ਭਾਂਬੜ ਲੱਗ ਚੁੱਕਿਆ ਹੈ। ਇਹ 92 ਐਮਐਲਏ ਤੇ ਭਗਵੰਤ ਮਾਨ ਜੀ ਕਿਤੇ ਕਰ ਜਾਣ ਨਾ ਇਸ ਨੂੰ, ਸਾਡੀ ਰਿਕੁਐਸਟ ਹੈ, ਤਾਂ ਲੋਕ ਪੂਜਣਗੇ ਵੀ ਔਰ ਰੰਗਲਾ ਸੱਚੀ ਪੰਜਾਬ ਬਣਦਾ ਵਿਖਾਵਾਂਗੇ।
ਤੁਸੀਂ ਇੱਕ ਨਸ਼ੇ ਨੂੰ ਪ੍ਰਮੋਟ ਕਰ ਰਹੇ ਹੋ।
ਜੇ ਇਹ ਨਸ਼ਾ ਹੋਵੇ ਤਾਂ ਰਾਜਸਥਾਨ ਨੂੰ ਸਾਡੀ ਸੈਂਟਰ ਗਵਰਨਮੈਂਟ ਮਾਰਨਾ ਚਾਹੁੰਦੀ ਹੈ, ਐਮਪੀ ਨੂੰ ਸੈਂਟਰ ਗਵਰਨਮੈਂਟ ਮਾਰਨਾ ਚਾਹੁੰਦੀ ਹੈ, ਉੱਤਰਾਖੰਡ, ਚਾਰ ਸਟੇਟਾਂ ਦੇ ਵਿੱਚ ਜਿੱਥੇ ਸਾਡੇ ਸਰਕਾਰਾਂ ਇਹਨੂੰ ਬਹੁਤ ਸੋਹਣੀ ਖੇਤੀ ਕਹਿ ਕੇ ਕਾਨੂੰਨੀ ਤੌਰ ਤੇ ਖੇਤੀ ਕਰਾ ਰਹੇ ਆ, ਪੰਜਾਬ ਨੂੰ ਕਹਿ ਦਿੰਦੇ ਪੰਜਾਬੀਓ ਨਸ਼ਾ ਹੈ, ਇੱਕ ਬੂਟਾ ਵੀ ਲਾਤਾ ਤਾਂ ਅੰਦਰ ਧੱਕ ਦਾਂਗੇ। ਸਰਕਾਰਾਂ ਦਾ ਪਲਾਨ ਹੈ ਵੀ ਪੰਜਾਬ ਦੀ ਜਵਾਨੀ ਜਿਹੜੀ ਹਰ ਇੱਕ ਸੰਘਰਸ਼ 'ਚ ਬੜ੍ਹਕਾਂ ਮਾਰਦੀ ਹੈ ਨਾ, ਇਹਨੂੰ ਇਹੋ ਜਿਹਾ ਕਰ ਦਿਓ ਵੀ ਸਿਰਫ ਇਹ ਨਸ਼ਾ ਹੀ ਭਾਲੀ ਜਾਣ, ਧੀਆਂ ਭੈਣਾਂ ਦੀਆਂ ਵਾਲੀਆਂ ਪੱਟੀ ਜਾਣ, ਮਾਂ ਪਿਓ ਦਾ ਗਲ ਘੁੱਟੀ ਜਾਣ, ਕਿਉਂਕਿ ਸਿੰਥੈਟਿਕ ਤੁਹਾਡਾ ਦਿਮਾਗ ਬੰਦ ਕਰ ਦਿੰਦਾ। ਪੋਸਤ ਅਫੀਮ ਖਾਣ ਵਾਲਾ ਬੰਦਾ ਕਦੇ ਵੀ ਦਿਮਾਗੋਂ ਅਪਸੈਟ ਨਹੀਂ ਹੋਊਗਾ, ਕਦੇ ਨਾਲੀਆਂ 'ਚ ਡਿੱਗਿਆ ਨਹੀਂ ਮਿਲੂਗਾ। ਖੇਤੀ ਪੰਜਾਬ 'ਚ ਸੀਗੀ, ਠੇਕੇ ਪੰਜਾਬ 'ਚ ਸੀਗੇ, ਜੇ ਦੁਬਾਰਾ ਚੱਲ ਜਾਣ ਤਾਂ ਤੁਹਾਨੂੰ ਉਹੀ ਰੰਗਲਾ ਪੰਜਾਬ, ਉਹ ਕਬੱਡੀਆਂ, ਉਹ ਕੁਸ਼ਤੀਆਂ, ਫੌਜਾਂ ਦੇ ਵਿੱਚ ਭਰਤੀ ਹੁੰਦੇ ਨੌਜਵਾਨ ਤੁਹਾਨੂੰ ਦੁਬਾਰਾ ਵਿਖਾ ਦਾਂਗੇ।
ਇਹਦੇ ਹੱਕ 'ਚ 80% ਨਾ ਹੋਏ ਤਾਂ ਅਸੀਂ ਚੈਨਲ ਤੇ ਕਦੇ ਵੀ ਦੁਬਾਰਾ ਇਸ ਮੁੱਦੇ ਦੀ ਆਵਾਜ਼ ਨਹੀਂ ਚੱਕਾਂਗੇ। ਕੋਈ ਵਿਰੋਧੀ ਲੀਡਰ ਇਹਦੇ ਉਲਟ ਬੋਲ ਕੇ ਵਿਖਾਵੇ, ਪਿੰਡਾਂ 'ਚ ਵੜਨਾ ਅਸੀਂ ਬੈਨ ਕਰਾਂਗੇ ਉਹਨਾਂ ਦਾ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਭੁੱਕੀ ਅਫੀਮ ਦੀ ਖੇਤੀ ਦੀ ਗੱਲ ਬੜੇ ਸਮੇਂ ਤੋਂ ਬੜੇ ਜਥੇਬੰਦੀਆਂ ਜਿਹੜੀਆਂ ਉਹਨਾਂ ਚੱਕਦੀਆਂ ਆਈਆਂ ਨੇ, ਬੜੇ ਲੋਕ ਜਿਹੜੇ ਉਹ ਚੱਕਦੇ ਆਏ ਨੇ, ਤੇ ਬੀਤੇ ਕੱਲ ਵਿਧਾਨ ਸਭਾ ਦੇ ਵਿੱਚ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਵੀ ਇਹ ਮੁੱਦਾ ਜਿਹੜਾ ਆ ਚੁੱਕਿਆ ਗਿਆ ਕਿ ਭਈ ਭੁੱਕੀ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਨਹੀਂ ਤਾਂ ਜਿਹੜੇ ਠੇਕੇ ਨੇ ਉਹ ਲਾਜ਼ਮ ਪੰਜਾਬ ਦੇ ਵਿੱਚ ਖੁੱਲ੍ਹਣੇ ਚਾਹੀਦੇ ਨੇ, ਤਾਂ ਜੋ ਜਿਹੜੀ ਮੈਡੀਕਲ ਨਸ਼ਾ ਹੈ ਉਹਦੇ ਤੋਂ ਨੌਜਵਾਨੀ ਨੂੰ ਬਚਾਇਆ ਜਾ ਸਕੇ, ਉਹਨੂੰ ਠੱਲ ਪਾਈ ਜਾ ਸਕੇ। ਪਰ ਇੱਥੇ ਜਵਾਬ ਦੇ ਵਿੱਚ ਕੈਬਨਿਟ ਮੰਤਰੀ ਖੁੱਡੀਆਂ ਸਾਹਿਬ ਨੇ ਜਿਹੜਾ ਉਹ ਸਪਸ਼ਟ ਤੌਰ ਤੇ ਨਾ ਕਰ ਦਿੱਤੀ ਹੈ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਸਾਡਾ ਜਗਮੀਤ ਸਿੰਘ ਜੱਗਾ ਜੀ ਹੋਣਗੇ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਉਹ ਭੁੱਕੀ ਅਫੀਮ ਦੀ ਖੇਤੀ ਦੇ ਬਾਰੇ ਦੇ ਵਿੱਚ ਗੱਲਬਾਤ ਕਰਦੇ ਰਹੇ ਨੇ, ਮੁੱਦਾ ਚੁੱਕਦੇ ਰਹੇ ਨੇ ਜਾਂ ਫਿਰ ਠੇਕੇ ਖੋਲ੍ਹਣ ਦੀ ਗੱਲਬਾਤ ਜਿਹੜੀ ਉਹ ਕਰਦੇ ਰਹੇ ਨੇ। ਸਭ ਤੋਂ ਪਹਿਲਾਂ ਜੱਗਾ ਜੀ ਦਾ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ।
ਜੱਗਾ ਜੀ, ਸਵਾਗਤ ਹੈ ਤੁਹਾਡਾ RMB television ਤੇ।
ਸਵਾਗਤ ਹੈ ਤੁਹਾਡਾ ਵੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਦੁਬਾਰਾ ਡਿਬੇਟ ਨੂੰ ਜਾਰੀ ਰੱਖਿਆ ਜੀ।
ਜੀ ਜੱਗਾ ਜੀ, ਕਿਵੇਂ ਦੇਖਦੇ ਹੋ ਕਿ ਵਿਧਾਨ ਸਭਾ ਤੱਕ ਵੀ ਤੁਹਾਡੀ ਆਵਾਜ਼ ਜਿਹੜੀ ਆ ਉਹ ਪਹੁੰਚੀ ਜ਼ਰੂਰ ਹੈ, ਗੂੰਜ ਜ਼ਰੂਰ ਪਹੁੰਚੀ ਹੈ ਕਿ ਭਾਈ ਭੁੱਕੀ ਅਫੀਮ ਦੇ ਠੇਕਿਆਂ ਦੀ ਮੰਗ ਪੰਜਾਬ ਦੇ ਲੋਕ ਕਰ ਰਹੇ?
ਚਲੋ ਸ਼ੁਕਰ ਹੈ ਜੀ, ਸਭ ਤੋਂ ਵੱਡਾ ਤਾਂ ਤੁਹਾਡੇ ਵਰਗੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ interview ਕਰਕੇ, ਕਿਉਂਕਿ ਸਾਡੀਆਂ ਇਦੋਂ ਪਹਿਲਾਂ ਜਿਹੜੇ ਸਾਡੇ ਸੀ ਜਥੇਬੰਦੀਆਂ, ਰੈਲੀਆਂ ਪੰਜਾਬ 'ਚ ਬਹੁਤ ਕੀਤੀਆਂ, ਮੈਂ ਰੋਡ ਸ਼ੋਅ ਵੀ ਸਾਰੇ ਪੰਜਾਬ 'ਚ ਕਰ ਚੁੱਕਿਆ, ਪਰ ਸਾਨੂੰ ਕਵਰੇਜ ਨਹੀਂ ਮਿਲਦੀ ਸੀ। ਤੁਹਾਡੇ ਵਰਗੇ ਭਰਾਵਾਂ ਦਾ ਧੰਨਵਾਦ ਤਾਂ ਕਰ ਵੀ ਤੁਹਾਡੀ ਕਵਰੇਜ ਨੇ ਉਹਨਾਂ ਸਰਕਾਰਾਂ ਤੱਕ ਦੱਸਿਆ ਜ਼ਰੂਰ ਹੈ ਵੀ ਬਹੁਤ ਵੱਡੀ ਅੱਜ ਪੰਜਾਬ 'ਚ ਲਹਿਰ ਬਣ ਚੁੱਕੀ ਹੈ। ਇਸੇ ਸਦਕਾ ਹੀ ਅੱਜ ਵਿਧਾਨ ਸਭਾ 'ਚ ਜਿਹੜੀ ਗੂੰਜ ਪਈ ਹੈ, ਲੋਕ ਸਭਾ 'ਚ ਵੀ ਪੈ ਚੁੱਕੀ ਸੀ, ਪਰ ਵਿਧਾਨ ਸਭਾ 'ਚ ਸ਼ਾਇਦ ਪਹਿਲੀ ਵਾਰੀ ਐਡੇ ਤਰਕ ਨਾਲ ਔਰ ਠੋਕ ਕੇ ਗੱਲ ਰੱਖੀ ਹੈ। ਮੈਂ ਸਲੂਟ ਕਰਦਾ ਮਾਜਰਾ ਸਾਹਿਬ ਨੂੰ ਤੇ ਮਨਜੀਤ ਬਿਲਾਸਪੁਰ ਨੂੰ, ਜਿਨ੍ਹਾਂ ਨੇ ਇਸ ਮੰਗ ਦੀ, ਸਾਡੀ ਸਭ ਤੋਂ ਵੱਡੀ ਲੜਾਈ ਦੀ ਪ੍ਰੋੜਤਾ ਕੀਤੀ ਵਿਧਾਨ ਸਭਾ 'ਚ।
ਜੀ, ਪਰ ਇੱਕ ਗੱਲ ਹੋਰ ਆ, ਨਾਲ ਹੀ ਨਾਲ ਕੈਬਨਿਟ ਮੰਤਰੀ ਜਦੋਂ ਖੁੱਡੀਆਂ ਸਾਹਿਬ ਤੋਂ ਪੁੱਛਿਆ ਗਿਆ ਤਾਂ ਖੁੱਡੀਆਂ ਸਾਹਿਬ ਨੇ ਸਪਸ਼ਟ ਤੌਰ ਤੇ ਜੱਗਾ ਜੀ ਜਵਾਬ ਦੇ ਦਿੱਤਾ ਕਿ ਹਜੇ ਕਿਸੇ ਤਰ੍ਹਾਂ ਦੀ ਸਰਕਾਰ ਜਿਹੜਾ ਇਹਨੂੰ ਲਿਆਉਣ ਦਾ ਪ੍ਰਸਤਾਵ ਨਹੀਂ ਰੱਖਦੀ ਜਾਂ ਸਰਕਾਰ ਦਾ ਹਜੇ ਕੋਈ ਇਰਾਦਾ ਨਹੀਂ ਹੈ। ਕਹਿੰਦੇ ਕਿਉਂਕਿ ਇਹ ਖੁਦ ਵੀ ਇੱਕ ਨਸ਼ਾ ਆ, ਤਾਂ ਇੱਕ ਨਸ਼ੇ ਨੂੰ ਸਰਕਾਰ ਪ੍ਰਮੋਟ ਨਹੀਂ ਕਰੇਗੀ।
ਦੇਖੋ ਗਰੇਵਾਲ ਸਾਹਿਬ, ਇਹ ਖੁੱਡੀਆਂ ਸਾਹਿਬ ਨਾਲ ਮੇਰੀ ਨਿੱਜੀ ਹੈ, ਲਿਹਾਜ਼ ਵੀ ਹੈ, ਜੇ ਆਪਾਂ ਕਹੀਏ ਵੀ ਨੇੜਤਾ ਵੀ ਹੈ, ਕਿਉਂਕਿ ਸਾਡੇ ਏਰੀਏ ਦੇ ਮੁਕਤਸਰ ਦੇ ਆ, ਤੇ ਮੇਰੇ ਦਫ਼ਤਰ, ਮੇਰੇ ਘਰੇ ਬੈਠ ਕੇ ਉਹਨਾਂ ਨੇ ਬਹੁਤ ਸੋਹਣੀ ਗੱਲ ਆਖੀ ਸੀ ਵੀ ਪੰਜਾਬ ਵਾਕਈ ਪੈਦਾ ਕਰ ਸਕਦੀ ਹੈ ਇਹ ਖੇਤੀ। ਰੱਬ ਜਾਣਦਾ ਵੀ ਉੱਥੇ ਕੀ ਦਬਾਅ ਬਣਦਾ, ਕੀ ਡਰ ਹੁੰਦਾ ਵੀ ਉਹ ਕੈਮਰਾ ਸਾਹਮਣੇ ਜਾ ਕੇ ਜਾਂ ਵਿਧਾਨ ਸਭਾ 'ਚ ਇੰਨੀ ਗੱਲ ਉਹਨਾਂ ਨੂੰ ਕਹਿਣੀ ਨਹੀਂ ਚਾਹੀਦੀ ਸੀ, ਕਿਉਂਕਿ ਜਦੋਂ ਓਪਨ ਕਰਤਾ ਮਾਜਰਾ ਨੇ, ਆਪਣੇ ਪਠਾਨ ਮਾਜਰਾ ਨੇ ਵੀ ਹਿੱਕ ਠੋਕ ਕੇ, ਤੇ ਉਦੋਂ ਇਹਨਾਂ ਨੂੰ ਵੀ ਸੱਚ ਬੋਲ ਲੈਣਾ ਚਾਹੀਦਾ, ਕਿਉਂਕਿ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ ਨਾ, ਇਹਨਾਂ ਨੇ ਕਿਹਾ ਵੀ ਮੇਰੀ ਵੀ ਉਮਰ ਹੋ ਗਈ ਹੈ, ਵੀ ਉਸ ਚੀਜ਼ ਦੀ ਮੈਨੂੰ ਲੋੜ ਪਊਗੀ, ਔਰ ਸਾਰਿਆਂ ਦੇ ਚਿਹਰੇ ਖਿਲੇ ਹੋਏ ਆ ਵਿਧਾਨ ਸਭਾ 'ਚ। ਖੁੱਡੀਆਂ ਸਾਹਿਬ ਦਾ ਬਿਆਨ ਸੀ ਵੀ ਇਹ ਨਸ਼ਾ ਨਸ਼ਾ ਨਹੀਂ।
ਇਹ ਗੱਲ ਕਹੀ
ਖੁੱਡੀਆਂ ਸਾਹਿਬ ਨੂੰ ਕਹਿੰਦੇ ਆ ਵੀ ਡਰੋ ਨਾ, ਤੁਸੀਂ ਬਿਆਨ ਦੇ ਕੇ ਵੇਖੋ। ਕੱਲ ਦਾ ਪਠਾਨ ਮਾਜਰੇ ਦਾ ਪੰਜਾਬ ਭਰ ਦੇ ਵਿੱਚ ਸਵਾਗਤ ਹੋ ਰਿਹਾ ਬਹੁਤ ਵੱਡੇ ਲੈਵਲ ਤੇ। ਸਾਨੂੰ ਫੋਨ ਆ ਰਿਹਾ ਵੀ ਸ਼ੁਕਰ ਹੈ ਕੋਈ ਯੋਧਾ ਐਮਐਲਏ ਬਾਹਰ ਨਿਕਲਿਆ। ਐਂ ਖੁੱਡੀਆਂ ਸਾਹਿਬ ਕਿਤੇ ਬਿਨਾਂ ਡਰੇ ਇਸ ਗੱਲ ਨੂੰ ਰੱਖ ਦਿੰਦੇ ਤਾਂ ਸ਼ਾਇਦ ਇਹਨਾਂ ਦੀਆਂ ਫੋਟੋਆਂ ਘਰਾਂ 'ਚ ਲਾ ਕੇ ਲੋਕ ਪੂਜਦੇ, ਜੇ ਇਹ ਗੱਲ ਦੀ ਪ੍ਰੋੜਤਾ ਠੋਕ ਕੇ ਕਰਦੇ ਤਾਂ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਖੁੱਡੀਆਂ ਸਾਹਿਬ ਤੁਹਾਡੇ ਦਫ਼ਤਰ ਦੇ ਵਿੱਚ ਆ ਕੇ ਕੀ ਕੀ ਗੱਲ ਕਹੀ ਸੀ? ਇਹ ਗੱਲ ਕਹਿ ਗਏ ਸੀ ਕਿ ਇਹ ਖੇਤੀ ਹੋਣੀ ਲਾਜ਼ਮੀ ਹੈ, ਹੋਣੀ ਚਾਹੀਦੀ ਹੈ?
ਮੇਰਾ ਨਾ ਮੁਕਤਸਰ ਦੇ ਵਿੱਚ ਹੈੱਡ ਆਫਿਸ ਬਣਿਆ ਬਾਈ ਜੀ, ਉੱਥੇ ਸਾਡੇ ਜਿਹੜੇ ਟੇਬਲ ਆ ਜਿੱਥੇ ਪੀਂਦੇ ਆ, ਉੱਥੇ ਵੀ ਖਸਖਸ ਖੇਤੀ ਦੇ ਬੋਰਡ ਔਰ ਬਾਹਰ ਗੇਟ 'ਚ ਵੀ। ਖੁੱਡੀਆਂ ਸਾਹਿਬ ਚਾਹ ਪੀਣ ਲੱਗੇ ਤੇ ਕਹਿੰਦੇ, ਜੱਗਾ ਜੀ ਆਹ ਬਹੁਤ ਸੋਹਣਾ ਮੈਟਰ ਆ। ਮੈਂ ਕਿਹਾ ਤੁਹਾਨੂੰ ਪਤਾ ਮੈਂ ਤਾਂ ਇੱਕੋ ਹੀ ਚੀਜ਼ ਨੂੰ ਲੈ ਕੇ ਚੱਲਿਆ, ਦੋ ਵਾਰ ਸਰਕਾਰਾਂ ਤਾਂ ਪੰਜਾਬ 'ਚ ਬਣ ਗਈਆਂ ਚਿੱਟੇ ਦੇ ਨਾਂ ਤੇ, ਪਰ ਚਿੱਟੇ ਨੂੰ ਹਟਾਉਣ ਵਾਸਤੇ ਕਾਰਗਰ ਤਰੀਕਾ ਹੈ, ਜੋ ਅਸਲ ਕੁਦਰਤੀ ਢੰਗ ਹੈ ਉਧਰ ਕੋਈ ਵਹਿੰਦਾ ਨਹੀਂ। ਖੁੱਡੀਆਂ ਸਾਹਿਬ ਨੇ ਉਦੋਂ ਪ੍ਰੋੜਤਾ ਕੀਤੀ ਸੀ, ਮੈਨੂੰ ਕਹਿੰਦੇ ਜੱਗਾ ਜੀ ਮੈਂ ਵਾਕਿਆ ਹੀ ਟੂ ਬੀ ਫਰੈਂਕ ਕਹਿੰਦਾ, ਮੇਰੇ ਉਸ ਟਾਈਮ ਵੀਡੀਓ ਵੀ ਬਣੀ ਸੀ ਪਰ ਮੈਂ ਪਾਈ ਨਹੀਂ, ਕਿਉਂਕਿ ਅਸੀਂ ਸਰਕਾਰ ਦੀਆਂ ਗੱਲਾਂ ਨੂੰ ਹਜੇ ਜਿੰਨਾ ਚਿਰ ਓਪਨ ਨਾ ਕਰੇ ਮੈਂ ਸ਼ੋਅ ਨਹੀਂ ਕਰਦਾ ਹੁੰਦਾ, ਕਿਉਂਕਿ ਸਾਡੀ ਚਲੋ ਮਾਨ ਨੇੜਤਾ ਵੱਖਰੀ ਹੈ। ਉਦੋਂ ਖੁੱਡੀਆਂ ਸਾਹਿਬ ਨੇ ਕਿਹਾ ਸੀ ਵੀ ਇਹ ਗੱਲ ਵਾਕਿਆ ਹੀ ਸਰਕਾਰਾਂ ਨੂੰ ਸੋਚ ਲੈਣੀ ਚਾਹੀਦੀ ਔਰ ਕਰਨੀ ਚਾਹੀਦੀ ਹੈ। ਕੱਲ ਦਾ ਬਿਆਨ ਥੋੜਾ ਜਿਹਾ ਨਿਰਾਸ਼ਾਜਨਕ ਰਿਹਾ ਸਾਡੇ ਵਾਸਤੇ ਜੀ।
ਤਾਂ ਫਿਰ ਤੁਹਾਨੂੰ ਕੀ ਲੱਗਦਾ ਵੀ ਕੀ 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 ਗੱਲ ਹੋਈ ਹੋਣੀ ਆ ਕਿ ਜੇਕਰ ਇੱਕ ਪਾਸੇ ਬਿਆਨ ਇਹ ਆਉਂਦਾ ਹੈ ਕਿ ਇਹ ਗੱਲ ਸਰਕਾਰ ਨੂੰ ਸੋਚ ਲੈਣੀ ਚਾਹੀਦੀ ਆ, ਤਾਂ ਦੂਸਰੇ ਪਾਸੇ ਜਦੋਂ ਖੁਦ ਦੇ ਕੋਲੇ ਇਹ ਸਵਾਲ ਇੱਕ ਐਮਐਲਏ ਨੇ ਪੁੱਛਿਆ ਤਾਂ ਵਿਧਾਨ ਸਭਾ ਦੇ ਵਿੱਚ ਖੜ ਕੇ ਇੱਕ ਮੰਤਰੀ ਤੌਰ ਤੇ ਕਹਿੰਦੇ ਨੇ ਕਿ, ਹਾਲਾਂਕਿ ਇਹ ਵੀ ਕਹਿੰਦੇ ਨੇ ਕਿ ਮੈਂ ਵੀ ਉਸ ਉਮਰ ਵੱਲ ਵੱਧ ਰਿਹਾ ਜਿਸ ਉਮਰ ਦੇ ਵਿੱਚ ਇਸ ਦੀ ਜ਼ਰੂਰਤ ਲੋੜ ਜਿਹੜੀ ਹੈਗੀ ਉਹ ਪੈਂਦੀ ਹੈ। ਇਹ ਵੀ ਕਹਿੰਦੇ ਨੇ ਕਿ ਸਾਰਿਆਂ ਦੇ ਚਿਹਰੇ ਜਿਹੜੇ ਆ ਉਹ ਖਿਲੇ ਹੋਏ ਨੇ। ਪਰ ਗੱਲ ਇਹ ਆ ਕਿ ਜਦੋਂ ਉਹ ਗੱਲ ਪ੍ਰਸਤਾਵ ਦੀ ਹੋਈ ਤਾਂ ਉਦੋਂ ਖੁਦ ਹੀ ਕਹਤਾ ਕਿ ਇਸ ਨੂੰ ਹਜੇ ਮਨਜ਼ੂਰ ਜਿਹੜਾ ਨਹੀਂ ਕਰਦਾ, ਮਤਲਬ ਕਿਸੇ ਤਰ੍ਹਾਂ ਦਾ ਕੋਈ ਇਰਾਦਾ ਸਰਕਾਰ ਦਾ ਹੈ ਨਹੀਂ। ਕੀ ਲੱਗਦਾ?
ਬਾਈ ਜੀ, ਇਹ ਨਾ ਡਰ ਰੱਬ ਜਾਣਦਾ, ਰੱਬ ਨਹੀਂ ਜਾਣਦਾ, ਪਰ ਹੁਣ ਤਾਂ ਲੋਕ ਵੀ ਜਾਣਦੇ ਆ। ਮੈਡੀਕਲ ਦਾ ਧੰਦਾ ਬਹੁਤ ਵੱਡਾ ਪਾਵਰਫੁਲ ਹੈ। ਉਹ ਚੇਅਰਮੈਨੀਆਂ, ਮੰਤਰੀਸ਼ਿਪ, ਸੀਐਮਸ਼ਿਪ ਬਦਲਣ ਦਾ ਦਮ ਰੱਖਦੇ ਆ, ਇੰਨਾ ਕੁ ਉਹਨਾਂ ਕੋਲੇ ਪੈਸਾ ਤੇ ਪਾਵਰ ਹੈ। ਨੰਬਰ 2 ਤੇ ਚਿੱਟਾ ਗੈਂਗ ਬੜਾ ਤਾਕਤਵਰ, ਸ਼ਾਇਦ ਇਹ ਕਿਤੇ ਨਾ ਕਿਤੇ ਉਹਨਾਂ ਦਾ ਡਰ ਦਬਾਅ ਅੰਦਰ ਖਾਤੇ ਲਾ ਲਓ, ਬਾਹਰ ਖਾਤੇ ਲਾ ਲਓ, ਜਾਂ ਉਹ ਸ਼ਰੇਆਮ ਧਮਕਾਉਂਦੇ ਲਾ ਲਓ, ਇਹਦੇ ਹੱਕ 'ਚ ਬੋਲਣ ਵਾਸਤੇ ਸੱਚੀ ਜਜ਼ਬਾ ਬਹੁਤ ਵੱਡਾ ਚਾਹੀਦਾ। ਭਗਵੰਤ ਮਾਨ ਜਿਨ੍ਹਾਂ ਨੇ ਮੇਰੇ ਨਾਲ ਬੈਠ ਕੇ, ਐ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ, ਮੇਰਾ ਲਾਈਵ ਚੱਲਦਾ ਚੈਨਲਾਂ ਤੇ, ਭਗਵੰਤ ਮਾਨ ਨੇ ਕਿਹਾ ਜੱਗਾ ਜੀ ਤੇਰੀ ਇਹ ਫਸਲ ਨਸਲ ਬਚਾਊਗੀ, ਪਾਣੀ ਬਚਾਊਗੀ, ਜਿੱਦਣ ਪੰਜਾਬ ਪੈਰਾਂ ਸਿਰ ਹੋਇਆ, ਆਪਣੇ ਕੋਲ ਕੋਈ ਤਾਕਤ ਆਈ ਤੇ ਆਪਾਂ ਇਹ ਖੇਤੀ ਖਸਖਸ ਲਾਗੂ ਕਰਾਂਗੇ। ਉਸ ਤੋਂ ਬਾਅਦ ਮੈਂ ਪੰਜਾਬ 'ਚ ਬਹੁਤ ਇਹਨਾਂ ਦਾ ਬਹੁਤ ਵੱਧ ਚੜ੍ਹ ਕੇ ਸਪੋਰਟ ਕੀਤੀ ਔਰ ਕਰਾਂਗੇ ਵੀ। ਇਸ ਗੱਲ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੰਮਾਂ ਤੋਂ ਮੁੱਕਰੋ ਨਾ, ਮੁਨਕਰ ਨਾ ਹੋਵੋ। ਜੇ ਅੱਜ 92 ਐਮਐਲਏ ਮਿਲੇ ਆ, ਲੋਕਾਂ ਨੇ ਤਾਕਤ ਦਿੱਤੀ ਹੈ, ਤਾਂ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਅਰਸ਼ ਤੇ ਬਿਠਾਇਆ, ਉਹ ਫਰਸ਼ ਤੇ ਲੈ ਆਉਣਗੇ ਜੇ ਆਪਾਂ ਗੱਲਾਂ ਤੋਂ ਪਾਸੇ ਹੋਏ। ਭਗਵੰਤ ਮਾਨ ਜੀ, ਖੁੱਡੀਆਂ ਸਾਹਿਬ, ਇੱਕ ਵਾਰ ਵਾਈਟ ਪੇਪਰ ਬਿੱਲ ਲਿਆਓ ਵਿਧਾਨ ਸਭਾ 'ਚ, ਇੱਕ ਕਾਲ ਕਰਕੇ ਵੇਖੋ, ਜੇ ਤੁਹਾਨੂੰ ਇਸ ਤੋਂ ਵੱਧ ਹੋਰ ਕਿਸੇ ਮੁੱਦੇ ਤੇ ਲੋਕ ਰਾਏ ਦੇ ਜਾਣ, ਇਹਦੇ ਹੱਕ 'ਚ 80% ਨਾ ਹੋਏ, ਤਾਂ ਅਸੀਂ ਚੈਨਲ ਤੇ ਕਦੇ ਵੀ ਦੁਬਾਰਾ ਇਸ ਮੁੱਦੇ ਦੀ ਆਵਾਜ਼ ਨਹੀਂ ਚੱਕਾਂਗੇ। ਇੰਨਾ ਤਾਂ ਕਰ ਸਕਦੇ ਆ ਨਾ, ਜੇ ਡਰ ਲੱਗਦਾ ਕੋਈ ਵਿਰੋਧੀ ਲੀਡਰ ਇਹਦੇ ਉਲਟ ਬੋਲ ਕੇ ਵਿਖਾਵੇ, ਪਿੰਡਾਂ 'ਚ ਵੜਨਾ ਅਸੀਂ ਬੈਨ ਕਰਾਂਗੇ ਉਹਨਾਂ ਦਾ, ਜੇ ਕੋਈ ਅਕਾਲੀ ਕਾਂਗਰਸੀ ਦਾ ਵਿਰੋਧ ਕਰਦਾ। ਪਰ ਉਹਨਾਂ ਨੂੰ ਪਤਾ ਵੀ ਹੁਣ ਵਿਰੋਧ ਨਹੀਂ ਕਰ ਸਕਦੇ, ਅੰਦਰ ਖਾਤੇ ਡਰ ਕਾਹਦਾ? ਇਹੀ ਮੈਂ ਤੁਹਾਡੇ ਚੈਨਲ ਤੇ ਚਾਹਣਾ। ਭਗਵੰਤ ਮਾਨ ਨੇ ਵੀ ਹਾਮੀ ਭਰੀ ਸੀ, ਖੁੱਡੀਆਂ ਸਾਹਿਬ ਨੇ ਹਾਮੀ ਭਰੀ ਸੀ, ਲੋਕ ਸਭਾ ਆਪਣੇ ਵਿਧਾਨ ਸਭਾ ਸਪੀਕਰ ਮੇਰੇ ਦਫ਼ਤਰ ਆਏ, ਮੇਰੇ ਘਰੇ ਆਏ ਆ, ਸੰਧਵਾਂ ਸਾਹਿਬ ਨੇ ਬੜਾ ਠੋਕ ਕੇ ਵਿਰੋਧਤਾ ਕੀਤੀ ਹੈ, ਅਮਨ ਅਰੋੜਾ ਨੇ ਮੇਰੇ ਘਰੇ ਬੈਠ ਕੇ, ਸਾਡੇ ਐਮਐਲਏ ਸਾਹਿਬ ਕਾਕਾ ਬਰਾੜ ਦੇ ਘਰੇ ਬੈਠ ਕੇ ਪੂਰਾ ਹੱਕ ਸਾਡੇ ਕਿਹਾ, ਕੈਮਰੇ ਅੱਗੇ ਜਾਂ ਉੱਥੇ ਜਾ ਕੇ ਰੱਬ ਜਾਣਦਾ ਕਿਉਂ ਡਰ ਪੈਂਦਾ ਇਹਨਾਂ ਨੂੰ। ਮੇਰਾ ਪ੍ਰਮਾਤਮਾ ਕਿਤੇ ਥੋੜੀ ਜਿਹੀ ਹਿੰਮਤ ਦੇ ਦੇ, ਥੋੜੀ ਜਿਹੀ ਇਹਨਾਂ ਨੂੰ ਬਖਸ਼ ਦੇ।
ਕਿ ਹੋਰ ਵੀ ਜਿਹੜੇ ਪੰਜਾਬ 'ਚ ਕ੍ਰਾਈਮ ਹੁੰਦੇ ਆ, ਲੁੱਟ ਖੋਹ ਹੁੰਦੀ ਹੈ, ਵਾਲੀਆਂ ਲਹਿਣੀਆਂ, ਮੋਟਰਸਾਈਕਲ ਚੱਕੇ ਜਾਣੇ, ਇਸ ਤਰ੍ਹਾਂ ਦੇ ਕ੍ਰਾਈਮ ਕੱਲੀ ਕੁਦਰਤ ਦੀ ਦੇਣ ਖਸਖਸ ਖੇਤੀ ਬੈਨ ਕਰ ਸਕਦੀ ਹੈ, ਬੰਦ ਕਰ ਸਕਦੀ ਹੈ। ਇਸ ਕਰਕੇ ਇਹਨਾਂ ਲੋਕਾਂ ਨੂੰ ਡਰਨਾ ਨਹੀਂ ਚਾਹੀਦਾ। ਤੁਸੀਂ ਹਾਂ ਦਾ ਨਾਅਰਾ ਤਾਂ ਮਾਰ ਕੇ ਵੇਖੋ, ਵੇਖੋ ਪੰਜਾਬ ਕਿਵੇਂ ਹੱਥਾਂ ਤੇ ਚੱਕਦਾ ਇਹਨਾਂ ਲੀਡਰਾਂ ਨੂੰ ਜੀ।
ਮੈਂ ਇਹ ਗੱਲ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਭਗਵੰਤ ਸਿੰਘ ਮਾਨ ਦੀ ਗੱਲ ਕਰੀ ਆ, ਤਾਂ ਕਿ ਉਸ ਤੋਂ ਪਹਿਲਾਂ ਆ ਕੇ ਮੇਰੇ ਇਸ ਚੀਜ਼ ਦਾ ਜਿਹੜੇ ਹੱਕ ਦੇ ਵਿੱਚ ਰਹੇ ਨੇ ਕਿ ਭਾਈ ਇਹ ਚੀਜ਼ ਜਿਹੜੀ ਆ ਪੰਜਾਬ ਦੀ ਜਵਾਨੀ ਵੀ ਬਚਾਊ, ਪੰਜਾਬ ਦੀਆਂ ਨਸਲਾਂ ਬਚਾਊ, ਪੰਜਾਬ ਦੀਆਂ ਫਸਲਾਂ ਬਚਾਊ, ਤਾਂ ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਦੇ ਨਾਲ ਨਹੀਂ ਕਦੇ ਗੱਲਬਾਤ ਜਿਹੜੀ ਆ ਹੋਈ?
ਸਰ, ਆਹੀ ਹੈ ਨਾ ਪ੍ਰੋਬਲਮ, ਜਦੋਂ ਬੰਦਾ ਸੀਟ ਤੇ ਆ ਜਾਂਦਾ ਨਾ, ਉਦੋਂ ਉਹਦੇ ਸੋਚਣੇ 'ਚ ਫਰਕ ਪੈ ਜਾਂਦਾ, ਜਾਂ IAS IPS ਦੀ ਜਿਹੜੀ ਲੌਬੀ ਉਹਦੇ ਦੁਆਰੇ ਚੱਲਦੀ ਹੈ, ਅਫਸਰਾਂ ਦੀ ਲੌਬੀ, ਉਹ ਉਹਨੂੰ ਡਰਾ ਦਿੰਦੀ ਹੈ ਵੀ ਪਹਿਲਾਂ ਵਾਲੇ ਬਿਆਨ ਤੇ ਜਿਹੜਾ ਹੁਣ ਤੁਹਾਡਾ ਬਿਆਨ ਹੈ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੋਣਾ ਚਾਹੀਦਾ। ਪਤਾ ਨਹੀਂ ਸੋਚ ਹੀ ਬਦਲ ਕੇ ਰੱਖ ਦਿੰਦੇ ਬੰਦਿਆਂ ਦੀ। ਅੱਜ ਭਗਵੰਤ ਮਾਨ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਵੈਸੇ ਵੀ ਅਸੀਂ ਅਪਰੋਚ ਕੀਤੀ ਹੈ ਵੀ ਮਾਨ ਸਾਹਿਬ, ਜੇ ਆਪਾਂ ਗੱਲ ਇੰਨੀ ਸ਼ਿੱਦਤ ਨਾਲ ਕਹੀ ਸੀ ਨਾ, ਅੱਜ ਵੀ ਮੇਰੇ ਲਾਈਵ ਕੱਢ ਕੇ ਵਿਖਾ ਸਕਦਾ ਜਿਹਦੇ ਵਿੱਚ ਭਗਵੰਤ ਮਾਨ ਖੁੱਲ੍ਹ ਕੇ ਬੋਲੇ ਆ, ਔਰ ਅੱਜ ਜੇ ਨਹੀਂ ਬੋਲਦੇ ਤਾਂ ਸਾਨੂੰ ਇੱਥੇ ਸੋਚਣਾ ਜ਼ਰੂਰ ਪਊਗਾ ਵੀ ਕੀ ਦਬਾਅ ਉਹਨਾਂ ਤੇ ਪਿਆ, ਉਹ ਦਬਦਾ ਨਹੀਂ। ਜਿਹੜਾ ਸੀਐਮ ਆਪਦੇ ਆਪ ਨੂੰ ਕਹਿੰਦਾ ਹੁੰਦਾ ਵੀ ਮੈਂ ਕਦੇ ਪਰਵਾਹ ਨਹੀਂ ਕਰਦਾ, ਤੇ ਅੱਜ ਵਾਕਿਆ ਹੀ ਲੋਕ ਮੰਨ ਲੈਣਗੇ ਵੀ ਸੱਚੀ ਨਹੀਂ ਦਬਦਾ ਇਹ ਜਿਹੜਾ ਭਗਵੰਤ ਮਾਨ ਸੀਐਮ ਪੰਜਾਬ ਹੈ, ਜੇ ਇਸ ਖੇਤੀ ਦੇ ਹੱਕ 'ਚ ਦੁਬਾਰਾ ਆਪਣੀ ਉਹੀ ਬੋਲੀ ਬੋਲ ਕੇ ਇਹਦੇ ਹੱਕ 'ਚ ਗੱਲ ਕਰਕੇ ਵਿਖਾਵੇ।
ਜਿਵੇਂ ਤੁਸੀਂ ਜਿਵੇਂ ਗੱਲ ਕੱਲ ਇਹ ਹੋਈ ਹੈ ਕਿ ਇਹਨੂੰ ਵੀ ਇੱਕ ਨਸ਼ੇ ਦੇ ਨਾਲ ਇਹ ਕਿਹਾ ਗਿਆ ਖੁੱਡੀਆਂ ਸਾਹਿਬ ਦੇ ਵੱਲੋਂ ਕਿ ਇਹ ਵੀ ਇੱਕ ਨਸ਼ਾ ਹੈ, ਨਸ਼ੇ ਨੂੰ ਅਸੀਂ ਪ੍ਰਮੋਟ ਨਹੀਂ ਕਰ ਸਕਦੇ, ਤਾਂ ਫਿਰ ਕੀ ਮੰਨੀਏ ਕਿ ਤੁਸੀਂ ਇੱਕ ਨਸ਼ੇ ਨੂੰ ਪ੍ਰਮੋਟ ਕਰ ਰਹੇ ਹੋ?
ਬਾਈ ਜੀ, ਆਹੀ ਤਾਂ ਡਰ ਹੈ ਨਾ, ਇਹ ਬੈਕ ਕੈਮਰੇ ਤੇ ਇਹਦੀ ਸਲਾਹਤਾ ਕਰਨੀ ਇਸ ਖੇਤੀ ਦੀ, ਔਰ ਕੈਮਰੇ ਸਾਹਮਣੇ ਆ ਕੇ ਕਿਤੇ ਨਾ ਕਿਤੇ ਮੈਂ ਅੱਗੇ ਕਹਿੰਦਾ ਵੀ ਮੈਂ ਨਹੀਂ ਸਮਝਦਾ, ਕਿਉਂਕਿ ਅਸੀਂ ਅਜੇ ਸਰਕਾਰ ਦੇ ਉਸ ਸੀਟ ਤੇ ਨਹੀਂ ਬੈਠੇ ਜਿੱਥੇ ਉਹ ਬੈਠੇ ਆ। ਰੱਬ ਜਾਣਦਾ ਵੀ ਉਹਨੂੰ ਕੀ ਦਬਾਅ ਜਾਂ ਡਰ ਹੈ, ਪਰ ਜੇ ਇਹ ਨਸ਼ਾ ਹੋਵੇ ਤਾਂ ਰਾਜਸਥਾਨ ਨੂੰ ਸਾਡੀ ਸੈਂਟਰ ਗਵਰਨਮੈਂਟ ਮਾਰਨਾ ਚਾਹੁੰਦੀ ਹੈ, ਐਮਪੀ ਨੂੰ ਸੈਂਟਰ ਗਵਰਨਮੈਂਟ ਮਾਰਨਾ ਚਾਹੁੰਦੀ ਹੈ, ਉੱਤਰਾਖੰਡ, ਚਾਰ ਸਟੇਟਾਂ ਦੇ ਵਿੱਚ ਜਿੱਥੇ ਸਾਡੇ ਸਰਕਾਰਾਂ ਇਹਨੂੰ ਬਹੁਤ ਸੋਹਣੀ ਖੇਤੀ ਕਹਿ ਕੇ ਕਾਨੂੰਨੀ ਤੌਰ ਤੇ ਖੇਤੀ ਕਰਾ ਰਹੇ ਆ, ਪੰਜਾਬ ਨੂੰ ਕਹਿ ਦਿੰਦੇ ਪੰਜਾਬੀਓ ਨਸ਼ਾ ਹੈ, ਇੱਕ ਬੂਟਾ ਵੀ ਲਾਤਾ ਤਾਂ ਅੰਦਰ ਧੱਕ ਦਾਂਗੇ। ਇਹ ਦੋਹਰੇ ਮਾਪਦੰਡ ਕਿਉਂ ਪੰਜਾਬ ਲਈ ਵਰਤੇ ਜਾਂਦੇ ਆ? ਤਾਂ ਸਾਨੂੰ ਸੋਚਣ ਤੇ ਮਜਬੂਰ ਹੋਣਾ ਪੈਂਦਾ ਵੀ ਸ਼ਾਇਦ ਇਹ ਪੰਜਾਬ ਏਜੰਸੀਆਂ ਦੇ ਟਾਰਗੇਟ ਤੇ ਇਸ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਜਿਹੜੇ ਕਾਨੂੰਨ ਲੋਕਾਂ ਲਈ ਵਫਾ ਬਣਦੇ ਆ, ਸਾਡੇ ਲਈ ਉਹੀ ਕਾਨੂੰਨ ਆ ਕੇ ਇੱਕ ਬਹੁਤ ਮਾਰੂ ਸਾਬਤ ਹੋ ਜਾਂਦੇ ਆ।
ਤਾਂ ਹੁਣ ਫਿਰ ਇਸ ਦੇ ਲਈ ਜਿਵੇਂ ਹੁਣ ਇੱਕ ਗੱਲ ਦੀ ਤਾਂ ਖੁਸ਼ੀ ਹੋਈ ਹੋਣੀ ਆ ਕਿ ਜਦੋਂ ਇੱਕ ਐਮਐਲਏ ਨੇ ਜਿਹੜਾ ਚੁੱਕਿਆ, ਤਾਂ ਹੁਣ ਕੋਈ ਨਾ ਕੋਈ ਆਸ ਉਮੀਦ ਥੋੜੀ ਬਹੁਤੀ ਜਾਗੀ ਆ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਆਵਾਜ਼ ਹੋਰ ਉੱਠੇ, ਜਾਂ ਫਿਰ ਇਹ ਆ ਕਿ ਇੱਕ ਵਾਰੀ ਬਸ ਠੀਕ ਆ ਉਠਾਤਾ, ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉੱਠਿਆ, ਖਬਰਾਂ ਬਣੀਆਂ, ਉਸ ਤੋਂ ਬਾਅਦ ਫਿਰ ਚੁੱਪ?
ਨਹੀਂ, ਕਿਤੇ ਨਾ ਕਿਤੇ ਨਾ ਜੀ ਅਸੀਂ ਸੋਚਦੇ ਹਾਂ ਇਸ ਗੱਲ ਨੂੰ ਵੀ ਮਾਜਰਾ ਸਾਹਿਬ ਨੇ ਜਾਂ ਬਿਲਾਸਪੁਰ ਸਾਹਿਬ ਨੇ ਗੱਲ ਕੀਤੀ ਹੈ ਨਾ, ਤਾਂ ਉਹ ਵੈਸੇ ਹਵਾ ਚੱਲਦੀ ਨਹੀਂ ਕਰਤੀ। ਪੰਜਾਬ ਦਾ ਰੁੱਖ ਵੇਖ ਲਿਆ ਉਹਨਾਂ ਨੇ, ਮਾਹੌਲ ਵੇਖ ਲਿਆ ਵੀ ਅੰਦਰੋਂ ਲੈ ਕੇ ਬਾਹਰ ਤੀਕਰ ਅੱਜ ਵਿਆਹਾਂ ਸ਼ਾਦੀਆਂ 'ਚ, ਵੱਡੀਆਂ ਵੱਡੀਆਂ ਪੰਚਾਇਤਾਂ 'ਚ, ਆਮ ਸਭਾਵਾਂ ਦੇ ਵਿੱਚ ਗੱਲਾਂ ਖਸਖਸ ਖੇਤੀ ਦੀਆਂ ਹੋਣ ਲੱਗ ਗਈਆਂ। ਉਹਨਾਂ ਦੀ ਸਰਕਾਰ ਦੇ ਵਿੱਚ ਚਰਚਾ ਤਾਂ ਚੱਲੀ ਹੈ, ਤਾਂ ਹੀ ਇਹ ਸਵਾਲ ਨੂੰ ਮਨਜ਼ੂਰੀ ਮਿਲੀ ਹੈ, ਨਹੀਂ ਤਾਂ ਇਹ ਮਨਜ਼ੂਰੀ ਨਹੀਂ ਮਿਲਦੀ ਸੀ। ਸਾਨੂੰ ਆਸ ਬਹੁਤ ਵੱਡੀ ਬਣ ਚੁੱਕੀ ਹੈ। ਕੱਲ ਮਾਜਰਾ ਸਾਹਿਬ ਦੇ ਨਾਲ 10 ਐਮਐਲਏ ਪ੍ਰੋੜਤਾ ਕਰ ਗਏ ਆ।
ਕੈਮਰੇ ਦੇ ਬੈਕ ਤੇ ਔਰ ਮੇਜ਼ ਥਪਥਪਾਏ ਉਹਨਾਂ ਨੇ ਵੀ ਵਾਕਿਆ ਮਾਜਰਾ ਸਾਹਿਬ ਹੋਣੀ ਚਾਹੀਦੀ ਹੈ। ਔਰ ਮੈਂ ਗਰੰਟੀ ਕਰਦਾ ਹੁਣ ਇਸ ਤੋਂ ਬਾਅਦ ਜਿਹੜੇ ਲੋਕ ਸਾਨੂੰ ਕਹਿੰਦੇ ਸੀ ਵੀ ਬਾਈ ਤੁਸੀਂ ਬੱਚਿਆਂ ਨੂੰ ਬਚਾਉਣ ਵਾਸਤੇ ਇੱਕ ਦੂਜਾ ਨਸ਼ਾ ਨਾ ਲਿਆਇਓ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਜਦੋਂ ਇਹੋ ਜਿਹੇ ਸਭਾਵਾਂ ਦੇ ਵਿੱਚ ਗੱਲ ਰੱਖੀ ਜਾਣ ਲੱਗੀ ਨਾ, ਤਾਂ ਉਹਨਾਂ ਲੋਕਾਂ ਦੇ ਮੂੰਹ ਤੇ ਵੀ ਚਪੇੜ ਵੱਜੂਗੀ ਜਿਹੜੇ ਇਹਨੂੰ ਅੱਜ ਵੀ ਨਸ਼ਾ ਦੱਸਦੇ ਆ, ਕਿਉਂਕਿ ਸ਼ਾਇਦ ਉਹ ਅਧਰੰਗ ਆ, ਅਟੈਕ ਆ, ਬਲੱਡ ਸ਼ੂਗਰ ਹੈ, ਕੋਈ ਵੀ ਤੁਹਾਨੂੰ ਵੱਡੀ ਬਿਮਾਰੀ ਹੈ ਨਾ, ਤਾਂ ਉਹਦਾ ਇਲਾਜ ਅਫੀਮ ਰਾਹੀਂ ਹੁੰਦਾ ਹੈ। ਉਹਨੂੰ ਚਾਹੇ ਤਾਂ ਤੁਸੀਂ ਸਿੰਥੈਟਿਕ ਬਣਾ ਕੇ ਦੇ ਦਿਓ, ਚਾਹੇ ਸਿੱਧੀ ਅਫੀਮ ਵੀ ਦਿੱਤੀ ਜਾ ਸਕਦੀ ਹੈ। ਅਧਰੰਗ ਤੇ ਦਿਲ ਦੇ ਰੋਗ ਇਸ ਤੋਂ ਹੀ ਦੂਰ ਹੁੰਦੇ ਆ। ਫਿਰ ਉਹਨੂੰ ਆਪਾਂ ਨਸ਼ਾ ਕਿਉਂ ਕਹਿ ਸਕਦੇ ਆ? ਸਿਰਫ WHO ਵਰਗਿਆਂ ਦੀਆਂ ਕੁਛ ਨਾ ਕੁਛ ਸਾਜ਼ਿਸ਼ਾਂ ਲਾ ਲਈਏ, ਕੋਈ ਚਾਲਾਂ ਲਾ ਲਈਏ ਵੀ ਜੇ ਪੰਜਾਬ ਦੀ ਜਵਾਨੀ ਚਿੱਟੇ ਤੋਂ ਨਿਕਲ ਗਈ, ਆਹ ਬੁੱਪਣ ਗੋਲੀ ਇੰਨੀ ਕੁ ਮਾਰੂਗਾ ਜਿਹੜੀ ਸਰਕਾਰ ਵੰਡ ਰਹੀ ਹੈ ਨਾ, ਇਹਦਾ ਟੀਕਾ ਲਾਉਂਦੇ ਜਦੋਂ ਨੌਜਵਾਨ, ਤੇ ਮੈਂ ਲੱਤਾਂ ਫੁੱਲ ਕੇ ਸਣੇ ਹੱਡੀਆਂ ਫਟਦੀਆਂ ਵੇਖੀਆਂ। ਐਡੀ ਖਤਰਨਾਕ ਗੋਲੀ ਕੈਪਟਨ ਹਰਾਂ ਦੀ ਚਲਾਈ ਹੋਈ ਹੈ। ਅੱਜ ਉਹੀ ਭਗਵੰਤ ਮਾਨ ਉਵੇਂ ਹੀ ਪਰੋਸ ਰਿਹਾ ਉਸ ਗੋਲੀ ਨੂੰ। ਮੈਂ ਤਾਂ ਕਹਿੰਦਾ ਹੁੰਦਾ ਵੀ ਜੇ ਕਿਤੇ ਲੀਡਰ ਸਕੇ ਹੋਣ ਪੰਜਾਬ ਦੇ, ਤਾਂ ਇਹ ਗੋਲੀ ਨੂੰ ਇੱਕ ਵਾਰੀ ਖਾ ਕੇ ਵੇਖਣ, ਆਪਦੇ ਬੱਚਿਆਂ ਨੂੰ ਦੇ ਕੇ ਵੇਖਣ, ਇਹਨਾਂ ਦੀ ਰੂਹ ਕੰਬ ਜੂਗੀ। ਐਡੀ ਮਾੜੀ ਗੋਲੀ ਉਹਨੂੰ ਇੰਜੈਕਟ ਕਰਦੇ ਸਾਡੇ ਨੌਜਵਾਨ ਉਹਨਾਂ ਹੀ ਕਾਰਡਾਂ ਤੇ, ਉਹਨਾਂ ਜਿਹੜੇ ਬੁੱਪਣ ਗੋਲੀਆਂ ਦੇ ਕਾਰਡ ਬਣੇ ਆ ਨਾ, ਕਿਸਾਨਾਂ ਤੋਂ ਲੈ ਕੇ ਅੱਧਾ ਅੱਧਾ ਕਿੱਲਾ, ਤੇ ਇਹ ਸਰਕਾਰੀ ਹਸਪਤਾਲਾਂ ਰਾਹੀਂ ਪੋਸਤ ਤੇ ਅਫੀਮ ਦਿੱਤਾ ਜਾਵੇ ਔਰ ਬਹੁਤ ਵਧੀਆ ਨਾਗਰਿਕ ਬਣ ਕੇ ਉਹ ਲੋਕ ਜਾਣਗੇ ਜਿਹੜੇ ਲੜਦੇ ਆ, ਜਿਹੜੇ ਖਪਦੇ ਆ, ਜਿਹੜੇ ਅੱਜ ਮਰੀਜ਼ ਬਣ ਚੁੱਕੇ ਆ, ਨਪੁੰਸਕ ਹੋ ਚੁੱਕੇ ਆ। ਸਾਡੇ ਨਾਲ ਡਾਕਟਰ ਸਾਈਕੋਲੋਜੀਕਲ ਉਹਨਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਉਹ ਕਹਿੰਦੇ ਬਹੁਤ ਘਾਤਕ ਗੋਲੀ ਹੈ, ਇਹ ਲਗਾਤਾਰ 3 ਮਹੀਨੇ ਦਿੱਤੀ ਨਹੀਂ ਜਾ ਸਕਦੀ, ਪਰ ਇੱਥੇ ਤਾਂ 5-5 7-7 ਸਾਲ ਤੋਂ ਦੇ ਰਹੇ ਆ, ਲਾਸ਼ਾਂ ਬਣਾਤਾ ਉਹਨਾਂ ਲੋਕਾਂ ਨੂੰ। ਅੱਜ ਬਹੁਤ ਵੱਡੀ ਲੋੜ ਆ ਪੰਜਾਬ ਨੂੰ ਦੁਬਾਰਾ ਬਚਾਉਣ ਵਾਸਤੇ, ਉਸ ਜਵਾਨੀ ਨੂੰ ਬਚਾਉਣ ਵਾਸਤੇ ਜੇ ਇਹ ਖੇਤੀ ਸ਼ੁਰੂ ਹੋ ਜੇ, ਨਹੀਂ ਤਾਂ ਹੁਣ ਇਸ ਤੋਂ ਬਾਅਦ ਅਸੀਂ ਪ੍ਰੋਟੈਸਟ ਬਹੁਤ ਵੱਡੇ ਕਰਾਂਗੇ, ਪੰਜਾਬ ਭਰ ਦੇ ਵਿੱਚ ਰੈਲੀਆਂ ਵੀ ਦੁਬਾਰਾ ਅਸੀਂ ਵੱਡੀਆਂ ਕਰਾਂਗੇ। ਜੇ ਹਜੇ ਵੀ ਸਾਡੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਸਾਨੂੰ ਕੋਈ ਨਾ ਕੋਈ ਐਕਸ਼ਨ ਕਰਨਾ ਪਊਗਾ ਜੀ।
ਜੱਗਾ ਜੀ, ਆਖਰੀ ਸਵਾਲ ਆ, ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ ਹੈ ਉਹਨਾਂ ਨਸ਼ਿਆਂ ਤੋਂ, ਸਿੰਥੈਟਿਕ ਨਸ਼ਿਆਂ ਤੋਂ, ਉਹਨਾਂ ਮੈਡੀਕਲ ਨਸ਼ਿਆਂ ਤੋਂ, ਖਾਸ ਕਰ ਤੁਸੀਂ ਚਿੱਟੇ ਦੀ ਗੱਲ ਕਰੀਏ, ਤੁਹਾਨੂੰ ਕਿਵੇਂ ਲੱਗਦਾ ਕਿ ਚਿੱਟੇ ਤੋਂ ਇਹ ਨਸ਼ਾ ਬਚਾ ਦੂ? ਜਿਸ ਤਰ੍ਹਾਂ ਤੁਸੀਂ ਗੱਲ ਕਰੀਏ ਕਿ ਸਾਨੂੰ ਕੁਝ ਲੋਕ ਇਹ ਕਹਿੰਦੇ ਆ ਕਿ ਤੁਸੀਂ ਹੋਰ ਇੱਕ ਨਸ਼ਾ ਨਾ ਪੰਜਾਬ ਦੇ ਵਿੱਚ ਲਿਆਇਓ, ਤੁਹਾਨੂੰ ਇਹ ਸਹੀ ਲੱਗਦਾ ਕਿ ਇੱਕ ਨਸ਼ੇ ਤੋਂ ਹਟਾ ਕੇ ਦੂਜੇ ਨਸ਼ੇ ਤੇ ਲਾਉਣਾ ਇਹ ਸਹੀ ਹੈ?
ਬਹੁਤ ਸੋਹਣੀ ਗੱਲ ਕੀਤੀ ਬਾਈ ਜੀ। ਜਿਹੜੇ ਲੋਕ ਹੈ ਨਾ, ਇੱਕ ਤਾਂ ਹੈਗੇ ਆ ਬਹੁਤ ਘਰੋਂ ਸਰਦੇ ਅਮੀਰ ਲੋਕ, ਉਹਨਾਂ ਦਾ ਸ਼ੌਂਕ ਹੈ ਚਿੱਟੇ ਦਾ ਸਵਾਦ ਲੈਣਾ, ਉਹ ਲੈ ਰਹੇ ਆ, ਠੀਕ ਹੈ, ਕਿਉਂਕਿ ਉਹ 5-5 ਹਜ਼ਾਰ ਦੀ ਬੈਟ ਆਉਂਦੀ ਹੈ, ਉਹ ਅਲਾਉ ਕਰਦੇ ਆ। ਪਰ ਸਾਡੀ ਜਿਹੜੀ ਲੱਖਾਂ ਲੋਕ ਹੈ ਨਾ, ਜਿਹੜੇ ਮਜ਼ਦੂਰ ਹੈ, ਕਿਸਾਨ ਹੈ, ਗਰੀਬ ਹੈ ਜਿਹੜੇ ਵਿਚਾਰੇ, ਉਹਨਾਂ ਦੇ ਕੋਲੇ ਪੋਸਤ ਅਫੀਮ ਅੱਜ ਜਿਹੜਾ ਇੱਕ ਕੁਦਰਤ ਦਾ ਜੇ ਆਪਾਂ ਕਹੀਏ ਵਰਦਾਨ ਹੈ, ਉਹ 2 ਲੱਖ ਨੂੰ ਕਿਲੋ ਅਫੀਮ ਕਰੀ ਬੈਠੇ ਆ ਤੇ 6 ਤੋਂ 7 ਹਜ਼ਾਰ ਨੂੰ ਕਿਲੋ ਪੋਸਤ ਦਾ ਰੇਟ ਬਲੈਕੀਏ ਵੇਚ ਰਹੇ ਆ। ਉਹ ਵਿਚਾਰੇ ਗਰੀਬ ਲੋਕ ਨਹੀਂ ਲੈ ਪਾਉਂਦੇ, ਫਿਰ ਉਹ ਆਹ ਬੁੱਪਣ ਗੋਲੀਆਂ ਜਾਂ 150-150 ਦਾ ਜਿਹੜਾ ਟੀਕਾ ਚਿੱਟੇ ਦਾ ਨਕਲੀ ਰੂਪ, ਜਿਹਨੂੰ ਆਪਾਂ ਫੈਂਟਾਨਿਲ ਬੋਲਦੇ ਆ, ਉਹ ਸਿੰਥੈਟਿਕ ਮਾਰੂ ਸਿੰਥੈਟਿਕ 150-200 ਦਾ ਮਿਲ ਜਾਂਦਾ, ਉਹ ਵਿਚਾਰੇ ਬਾਹਾਂ ਚਲਾਉਂਦੇ ਆ ਔਰ ਲੱਖਾਂ ਵਿਚਾਰੇ ਲੋਕ ਰੋਜ਼ ਮਰਦੇ ਆ ਆਪਣੇ ਸਾਡੇ ਸੜਕਾਂ ਤੇ ਵੇਖੇ ਆਪਾਂ ਸੈਂਕੜੇ ਲੋਕ। ਮੈਂ ਬੇਨਤੀ ਕਰਦਾ, ਇੱਕ ਸਾਲ ਟ੍ਰਾਇਲ ਦੇ ਕੇ ਵੇਖੋ, ਜਿਹਨੇ ਤਾਂ ਕੋਈ ਅਯਾਸ਼ੀ ਕਰਨੀ ਹੈ, ਪੈਸੇ ਦਾ ਵਿਖਾਵਾ ਕਰਨਾ, ਉਹ ਵੱਡੇ ਲੋਕ 5% ਹੈ 100 ਮਗਰੋਂ, ਤੇ ਬਾਕੀ ਜਿਹੜੇ 80% ਹੈ ਜਿਹੜੇ ਗਰੀਬਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ, ਇਹ ਵਰਦਾਨ ਕੁਦਰਤ ਦਾ, ਉਹਨਾਂ ਨੂੰ ਲੁੱਟ ਨਾ ਹੋਵੇ, ਸਰਕਾਰਾਂ ਬਲੈਕਿਆਂ ਨੂੰ ਨਾ ਦਵਾਉਣ ਸਾਡੇ ਪੰਜਾਬ ਦਾ ਪੈਸਾ, ਹਸਪਤਾਲਾਂ ਨੇ ਸਸਤੀ ਮਿਲਣ ਲੱਗ ਜੇ, ਉਹ ਸਾਰੇ ਛੱਡ ਕੇ ਯਕੀਨ ਮੰਨਿਓ ਆਹ ਪੋਸਤ ਅਫੀਮ ਤੇ ਆਉਣਗੇ ਔਰ ਵਧੀਆ ਕੰਮ ਕਰਨਗੇ।
ਜੀ ਜੀ
ਕੋਈ ਡਰਾਈਵਰੀ ਨਹੀਂ ਮਾੜੀ ਕਰਦਾ, ਕੋਈ ਮਿਹਨਤ ਨਹੀਂ ਮਾੜੀ ਕਰਦਾ, ਕਿਸੇ ਧੀ ਭੈਣ ਦਾ ਕਿਸੇ ਨੇ ਹੱਥ ਨਹੀਂ ਫੜਿਆ, ਕਿਉਂਕਿ ਇਹ ਸਾਊ ਹੈ, ਇਹ ਕੁਦਰਤ ਦੀ ਸਾਊ ਦੇਣ ਹੈ। ਇਹਨੂੰ ਨਸ਼ਾ ਤਾਂ ਸਾਨੂੰ ਜਿਵੇਂ ਕਹਿਤਾ ਨਾ ਅਸੀਂ ਮੰਨ ਲਿਆ। ਮੈਂ ਤਾਂ ਕਹਿੰਦਾ ਇੱਕ ਸਾਲ ਟ੍ਰਾਇਲ ਦੇ ਦੇ ਸਰਕਾਰ, ਜੇ ਚਿੱਟਾ ਭਾਲਿਆ ਤੇ ਹਜੇ ਪੰਜਾਬ ਤੋਂ ਆ ਰੋਜ਼ ਮਰਦੇ ਪੁੱਤ ਅਖਬਾਰਾਂ 'ਚ ਖਬਰ ਹੀ ਲੱਗ ਜੇ ਤਾਂ ਵੀ ਅਸੀਂ ਚੌਂਕ 'ਚ ਖੜ ਕੇ ਗੋਲੀ ਮਾਰ ਲਾਂਗੇ ਵੀ ਹਾਂ ਅਸੀਂ ਪੰਜਾਬ ਨੂੰ ਗਲਤ ਗਾਈਡ ਕੀਤਾ। ਪਰ ਮੇਰੇ ਨਾਲ ਲੱਖਾਂ ਲੋਕ ਹੈ ਜਿਹੜੇ ਅੱਜ ਸੜਕਾਂ ਤੇ ਵੀ ਆਉਣ ਨੂੰ ਤਿਆਰ ਹੈ ਵੀ ਬਾਈ ਜੀ ਇਹਨੂੰ ਨਸ਼ਾ ਬਣਾ ਕੇ ਬਦਨਾਮ ਕਰਕੇ ਕੈਰੋਂ ਵਰਗਿਆਂ ਨੇ ਆਪ ਬਲੈਕਾਂ ਕਰਨੀਆਂ ਸੀ, ਤਾਂ ਇਹਨੂੰ ਬੈਨ ਕਰਕੇ 84 ਵਾਪਰੀ ਸਾਡੇ ਤੇ, 86 ਚ ਸਾਡੇ ਤੇ ਲਿਆਂਦਾ ਕਾਨੂੰਨ NDPS act, ਉਹ ਸਾਡੀ ਜਵਾਨੀ ਨੂੰ ਮਾਰਨ ਵਾਸਤੇ ਚਾਲ ਚੱਲੀ ਗਈ ਹੈ। ਨਹੀਂ ਤਾਂ ਇਹ ਖੇਤੀ ਪੰਜਾਬ 'ਚ ਸੀਗੀ, ਠੇਕੇ ਪੰਜਾਬ 'ਚ ਸੀਗੇ, ਜੇ ਦੁਬਾਰਾ ਚੱਲ ਜਾਣ ਤਾਂ ਤੁਹਾਨੂੰ ਉਹੀ ਰੰਗਲਾ ਪੰਜਾਬ, ਉਹ ਕਬੱਡੀਆਂ, ਉਹ ਕੁਸ਼ਤੀਆਂ, ਉਹ ਫੌਜਾਂ ਦੇ ਵਿੱਚ ਭਰਤੀ ਹੁੰਦੇ ਨੌਜਵਾਨ ਤੁਹਾਨੂੰ ਦੁਬਾਰਾ ਵਿਖਾ ਦਾਂਗੇ। ਜਦੋਂ ਖੇਤੀ ਰਹੀ ਹੈ ਨਾ, ਉਦੋਂ ਸਾਡੇ ਮੁੰਡੇ ਬਦਨਾਮ ਨਹੀਂ ਸੀ, ਉਦੋਂ ਖੇਡਾਂ 'ਚ ਵੀ ਅੱਗੇ ਸੀ ਤੇ ਲੜਾਈਆਂ ਪੜ੍ਹਾਈਆਂ 'ਚ ਸੰਘਰਸ਼ਾਂ 'ਚ ਵੀ ਅੱਗੇ ਸੀ। ਦੁਬਾਰਾ ਟ੍ਰਾਇਲ ਮੰਗਦੇ ਆ ਤੇ ਪੰਜਾਬ ਲੀਹ ਤੇ ਆ ਜਾਊਗਾ ਜੀ, ਨਹੀਂ ਤਾਂ ਗੱਲਾਂ ਨਾਲ ਨਹੀਂ ਆਉਣਾ।
ਹਾਲਾਂਕਿ ਸ਼ਾਇਦ ਇੱਕ ਗੱਲ ਦਾ ਜਵਾਬ ਤੂੰ ਜੀ, ਇੱਕ ਗੱਲ ਦਾ ਜਵਾਬ ਜੱਗਾ ਜੀ ਤੁਸੀਂ ਦੇਤਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਵੀ ਕੱਲ ਇਹ ਪੁੱਛ ਲਿਆ ਸੀ ਕਿ ਭਾਈ ਠੇਕੇ ਪਹਿਲਾਂ ਚੱਲਦੇ ਹੁੰਦੇ ਸੀ, ਉਹ ਬੰਦ ਕਿਉਂ ਹੋਏ ਆ, ਇਸ ਚੀਜ਼ ਦਾ ਜਵਾਬ ਜ਼ਰੂਰ ਦੇ ਦਿਓ। ਇਹ ਗੱਲ ਕੁਲਤਾਰ ਸੰਧਵਾਂ ਨੇ ਕੱਲ ਸੰਭਾਲ ਵੀ ਰੱਖਿਆ ਸੀ ਵਿਧਾਨ ਸਭਾ ਦੇ ਵਿੱਚ।
ਹਾਂ, ਉਹਦਾ ਸਵਾਲ ਆਪਾਂ ਅਸਲ 'ਚ ਜਵਾਬ ਦੇ ਵੀ ਦਿੱਤਾ, ਕਿਉਂਕਿ ਕੈਰੋਂ ਹਰ ਗਿਆ ਨਾ ਜਮਾ ਕਲੀਅਰ ਸਾਡੇ ਪੂਰੇ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਬਲੈਕ ਕੀਤੀ ਬਹੁਤ ਵੱਡੇ ਲੈਵਲ ਤੇ, ਅਰਬਾਂ ਖਰਬਾਂ ਦਾ ਵਪਾਰ ਚਲਾ ਤੇ। ਨੰਬਰ 2 ਤੇ ਬੰਦ ਕਰਾਉਣ ਦਾ ਇੱਕੋ ਹੀ ਕਾਰਨ ਰਿਹਾ ਸੀ ਵੀ ਪੰਜਾਬ ਦੇ ਜਿਹੜੇ ਲੋਕ ਹੈ ਹਾੜੀਆਂ ਸੌਣੀਆਂ ਵੇਲੇ ਥੋੜਾ ਥੋੜਾ ਪੋਸਤ ਅਫੀਮ ਲੈਂਦੇ ਸੀ, ਇਹ ਮਸ਼ੀਨ ਵਾਂਗੂ ਕੰਮ ਕਰਦੇ ਸੀ। ਇਹਨਾਂ ਨੇ ਉਹਨਾਂ ਲੋਕਾਂ ਨੂੰ ਨਪੁੰਸਕ ਕਰਨਾ ਸੀ, ਇਹ ਮਰੀਜ਼ ਬਣਾਉਣਾ ਸੀ ਵੀ ਇਹ ਜਿਹੜੇ ਖੇਤੀ ਪ੍ਰਸਿੱਧ ਲੋਕ ਹੈ ਨਾ, ਇਹ ਬਹੁਤ ਮੇਨ ਮਸ਼ੀਨਾਂ ਵਾਂਗ ਕੰਮ ਕਰਦੇ ਆ, ਇਹਨਾਂ ਨੂੰ ਸਿੰਥੈਟਿਕ ਡਰੱਗ ਤੇ ਲਾਓ, ਇਹਨਾਂ ਦਾ ਜਿਹੜਾ ਕੁਦਰਤੀ ਨਸ਼ਾ ਜਿਹਨੂੰ ਬੋਲਦੇ ਆ, ਮੈਂ ਕਹਿੰਦਾ ਕੁਦਰਤੀ ਫਸਲ ਹੈ ਉਹ ਖਸਖਸ ਖੇਤੀ, ਉਹ ਪੋਸਤ ਅਫੀਮ ਤੋਂ ਤੋੜ ਲਿਆ ਔਰ ਸਿੰਥੈਟਿਕ ਤੇ ਲਿਆ ਕੇ ਮਰੀਜ਼ ਬਣਾਤੇ। ਖੁਦ ਬਾਦਲ ਹਰੀ ਵੀ ਕਹਿੰਦੇ ਮਰ ਗਏ। ਅੱਜ ਪ੍ਰਕਾਸ਼ ਬਾਦਲ ਦਾ ਬਿਆਨ ਸੀ ਵੀ ਤੁਸੀਂ ਕਹਿੰਦੇ ਨਾ ਕਿਸਾਨ ਕਿਸਾਨੀ ਛੱਡ ਕੇ ਮਾੜੀ ਮਾੜੀ ਅਫੀਮ ਇਹਨਾਂ ਨੂੰ ਰਾਜਸਥਾਨ ਵਾਂਗੂ ਦਿਓ, ਇਹ ਤਾਂ ਕਹਿੰਦਾ ਬਜ਼ੁਰਗ ਵੀ ਚੱਕ ਕੇ ਖਾਲੇ ਘਟਣਗੇ ਕਈਆਂ ਨਾਲ, ਪਤਾ ਇਹਨਾਂ ਸਾਰਿਆਂ ਨੂੰ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਉਹੀ ਏਜੰਸੀਆਂ ਦਾ ਪਲਾਨ ਹੈ ਜਾਂ ਸਰਕਾਰਾਂ ਦਾ ਪਲਾਨ ਹੈ ਵੀ ਪੰਜਾਬ ਦੀ ਜਵਾਨੀ ਜਿਹੜੀ ਹਰ ਇੱਕ ਸੰਘਰਸ਼ 'ਚ ਬੜਕਾ ਮਾਰਦੀ ਹੈ ਨਾ, ਇਹਨੂੰ ਇਹੋ ਜਿਹਾ ਕਰ ਦਿਓ ਵੀ ਸਿਰਫ ਇਹ ਨਸ਼ਾ ਹੀ ਭਾਲੀ ਜਾਣ, ਧੀਆਂ ਭੈਣਾਂ ਦੀਆਂ ਵਾਲੀਆਂ ਪੱਟੀ ਜਾਣ, ਮਾਂ ਪਿਓ ਦਾ ਗਲ ਘੁੱਟੀ ਜਾਣ, ਕਿਉਂਕਿ ਸਿੰਥੈਟਿਕ ਤੁਹਾਡਾ ਦਿਮਾਗ ਬੰਦ ਕਰ ਦਿੰਦਾ। ਪੋਸਤ ਅਫੀਮ ਖਾਣ ਵਾਲਾ ਬੰਦਾ ਕਦੇ ਵੀ ਦਿਮਾਗੋਂ ਅਪਸੈਟ ਨਹੀਂ ਹੋਊਗਾ, ਕਦੇ ਨਾਲੀਆਂ 'ਚ ਡਿੱਗਿਆ ਨਹੀਂ ਮਿਲੂਗਾ, ਕਦੇ ਤੁਹਾਨੂੰ ਗਾਲਾਂ ਕੱਢਦਾ ਨਹੀਂ ਮਿਲੂਗਾ, ਕਿਉਂਕਿ ਇਹ ਦਿਮਾਗ ਨੂੰ ਖਰਾਬ ਨਹੀਂ ਕਰਦੀ। ਤਾਂ ਅਸੀਂ ਚਾਹੁੰਦੇ ਹਾਂ ਵੀ ਜੇ ਇਹ ਖੇਤੀ ਹੋ ਜੇ ਬਾਈ ਜੀ, ਤਾਂ ਯਕੀਨ ਮੰਨਿਓ ਪੰਜਾਬ ਤੁਹਾਨੂੰ ਦੁਬਾਰਾ ਬਾਗੀਆਂ ਪਾਉਂਦਾ ਵਿਖਾਵਾਂਗੇ। ਇਹੀ ਸਾਡੇ ਨੌਜਵਾਨ, ਇਹੀ ਕਾਰਨ ਕਰਕੇ ਇਹ ਬੈਨ ਕੀਤੀ ਗਈ ਸੀ ਪੰਜਾਬ 'ਚੋਂ। ਜੇ ਐਡੀ ਮਾੜੀ ਹੁੰਦੀ ਨਾ ਤੇ ਰਾਜਸਥਾਨ ਐਮਪੀ ਚੱਲਦੀ ਨਹੀਂ ਸੀ ਬਾਈ ਜੀ ਇਹ।
ਇੱਕ ਜਵਾਬ ਮੈਂ ਹੋਰ ਜ਼ਰੂਰ ਜੱਗਾ ਜੀ ਲੈਣਾ ਚਾਹੂੰਗਾ, ਕਿਉਂਕਿ ਕੱਲ ਪਠਾਨ ਮਾਜਰਾ ਸਾਹਿਬ ਨੇ ਇੱਕ ਗੱਲ ਹੋਰ ਜਿਹੜੀ ਜ਼ਰੂਰ ਵਿੱਚ ਮੁੱਖ ਰੱਖੀ ਹੈ। ਉਹ ਕਹਿੰਦੇ ਨੇ ਕਿ ਸਾਡੇ ਪੰਜਾਬ ਦਾ ਰੈਵਨਿਊ ਵੀ ਵਧੂਗਾ। ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਨਾਲ ਪੰਜਾਬ ਦੇ ਰੈਵਨਿਊ ਦੇ ਵਿੱਚ ਵੀ ਵੱਡਾ ਫਰਕ, ਵੱਡਾ ਉਛਾਲਾ ਪੰਜਾਬ ਨੂੰ ਮਿਲੂਗਾ?
ਬਹੁਤ ਵਧੀਆ ਕੁਐਸਚਨ ਆ, ਲੋਕ ਨੋਟ ਕਰਨਗੇ ਇਸ ਗੱਲ ਨੂੰ। ਪੰਜਾਬ ਨਾ ਸਾਡਾ 50 ਲੱਖ ਤੋਂ ਵੱਧ ਹੈ, ਜਿਹੜੇ ਲੋਕ ਅੱਜ ਮਾਰੂ ਨਸ਼ਿਆਂ ਦੇ ਆਦੀ ਹੋ ਚੁੱਕੇ ਹੈ, ਜਿਹੜੇ ਛੱਡ ਨਹੀਂ ਸਕਦੇ, ਮਰ ਤਾਂ ਸਕਦੇ ਆ, ਤੋੜ ਬਹੁਤ ਗੰਦੀ ਹੈ। ਉਹ ਲੋਕ 2-2 ਲੱਖ ਨੂੰ ਕਿਲੋ ਅਫੀਮ, 6-6 ਹਜ਼ਾਰ ਨੂੰ ਕਿਲੋ ਪੋਸਤ ਔਰ ਚਿੱਟੇ ਵਰਗੀਆਂ ਜਿਹੜੀਆਂ ਇਹ ਮਾਰੂ ਨਸ਼ੇ ਹੈ ਨਾ, ਇਹਨਾਂ ਨੂੰ ਰਾਜਸਥਾਨ ਐਮਪੀ ਤੋਂ ਉਧਰੋਂ ਲੈ ਕੇ ਆਉਂਦੇ ਆ। ਚਿੱਟਾ ਤਾਂ ਚਲੋ ਨਹੀਂ ਆਉਂਦਾ, ਪਰ ਬਾਕੀ ਪੋਸਤ ਅਫੀਮ ਦਾ 50 ਲੱਖ ਬੰਦੇ ਦਾ ਤੁਸੀਂ 600 ਦੇ ਹਿਸਾਬ ਨਾਲ, 1000 ਦੇ ਹਿਸਾਬ ਨਾਲ ਕਾਰਡ ਬਣਾ ਦਿਓ। ਲੋਕ ਕਹਿੰਦੇ ਆ ਵੀ ਸਾਨੂੰ ਭਲਾ 2-2 ਹਜ਼ਾਰ ਦਾ ਦਿਓ, ਅਸੀਂ ਕਾਰਡ ਲੈਣ ਨੂੰ ਤਿਆਰ ਆ। 50 ਲੱਖ ਬੰਦੇ ਦੇ 1000 ਦੇ ਹਿਸਾਬ ਨੂੰ ਕਾਰਡ ਬਣਾ ਦਿਓ ਤਾਂ ਰੈਵਨਿਊ ਤਾਂ ਡੁੱਲੂਗਾ ਤੁਹਾਡਾ ਖਾਤਾ ਉੱਤੋਂ ਦੀ। ਅਸਲ ਦੇ ਵਿੱਚ ਜਿਹੜਾ ਖਜ਼ਾਨਾ ਨਾ, ਇਹ ਕਦੇ ਵੀ ਖਾਲੀ ਨਹੀਂ ਹੋਣਾ। ਭਲਾ ਪੈਨਸ਼ਨਾਂ ਦੁੱਗਣੀਆਂ ਕਰ ਦਿਓ ਕਿਸਾਨਾਂ ਦੀਆਂ, ਇੰਨਾ ਵੱਡਾ ਰੁਪਈਆ ਜਿਹੜਾ ਰਾਜਸਥਾਨ ਐਮਪੀ ਜਾ ਰਿਹਾ, ਉਹ ਸੱਚੀ ਬਹੁਤ ਵੱਡੀ ਐਵਰੇਜ ਜਿਹੜੀ ਇਹ ਆਪਣੇ ਜਨਰੇਟ ਹੋ ਸਕਦੀ ਇਨਕਮ ਪੰਜਾਬ ਦੇ, ਜਿਹੜੀ ਅੱਜ ਬਾਹਰ ਜਾ ਰਹੀ ਹੈ ਔਰ ਇਹ ਜਾਂਦੀ ਰਹਿਣੀ ਹੈ ਜੇ ਬਲੈਕੀਆਂ ਦਾ ਢਿੱਡ ਭਰਨੋਂ ਆਪਾਂ ਨਾ ਹਟਾਇਆ ਤਾਂ।
ਜੀ, ਆਖਰੀ ਸੰਦੇਸ਼ ਜ਼ਰੂਰ ਲੈਣਾ ਚਾਹੂੰਗਾ ਪੰਜਾਬ ਦੇ ਰਾਜਨੀਤਿਕ ਲੀਡਰਾਂ ਦੇ ਲਈ। ਆਖਰੀ ਸੁਨੇਹਾ ਤੁਹਾਡਾ।
ਪੰਜਾਬ ਦੇ ਰਾਜਨੀਤਿਕ ਲੀਡਰ ਨਾ ਬਾਈ ਜੀ, ਪਹਿਲਾਂ ਗੱਲਾਂ ਹੋਰ ਹੁੰਦੀਆਂ, ਜਦੋਂ ਇਹ ਕੁਰਸੀਆਂ ਤੇ ਵਿਰਾਜਮਾਨ ਹੋ ਜਾਂਦੇ, ਪਤਾ ਨਹੀਂ ਤਾਂ ਇਹਨਾਂ ਨੂੰ ਐ ਲੱਗਦਾ ਵੀ 5 ਸਾਲ ਆਏ ਆ, ਕਮਾ ਲਓ ਖਾ ਲਓ, ਜਿੰਨਾ ਮੌਕਾ ਹੈ ਦੁਬਾਰਾ ਨਹੀਂ ਆਉਣਾ। ਪਤਾ ਨਹੀਂ ਇਹ ਸੋਚ ਨਾਲ ਕੰਮ ਕਰਦੇ ਆ। ਜੇ ਇਹ ਕੁਰਸੀਆਂ ਤੇ ਰਹਿੰਦੇ ਆਪਦੇ ਜ਼ਿੰਮੇਵਾਰੀਆਂ, ਆਪਦੇ ਫਰਜ਼ ਸਮਝ ਲੈਣ। ਅੱਜ 92 ਐਮਐਲਏ ਆ, ਇਹ ਤਾਂ ਭਗਵੰਤ ਮਾਨ ਕਿਤੇ ਲਿਖ ਕੇ ਦੇ ਦੇਣਾ ਵੀ ਸਟੇਟ ਵੱਖਰੀ ਹੈ, ਤਾਂ ਤਾਂ ਵੀ ਇਹ 92 ਐਮਐਲਏ ਮਤਾ ਪਾ ਦੇਣ ਤਾਂ ਰੋਕਣੀ ਬਹੁਤ ਔਖੀ ਹੈ, ਇੰਨੀ ਤਾਕਤ ਹੈ ਭਗਵੰਤ ਮਾਨ ਕੋਲੇ। ਮੈਂ ਇਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਇਹ 92 ਐਮਐਲਏ ਪ੍ਰੋੜਤਾ ਕਰ ਦੋ, ਬੱਚੇ ਬਚਾ ਲਓ। ਇਹ ਤੁਹਾਡੇ ਨੌਜਵਾਨ ਤੁਹਾਡੇ ਰੋਜ਼ ਬਾਹਾਂ ਚੋਂ ਜਾ ਰਹੇ ਆ। ਡਾਕਟਰ ਹਰਸ਼ਿੰਦਰ ਕੌਰ ਜੀ ਕਹਿੰਦੇ ਆ ਆਉਣ ਵਾਲੇ 35 ਤੱਕ 66% ਨਪੁੰਸਕ ਜਨਾਨੇ ਪੈਦਾ ਹੋਣਗੇ ਪੰਜਾਬ ਦੀ ਧਰਤੀ ਤੇ। ਐਡੀ ਵੱਡੀ ਅੱਗ, ਐਡਾ ਵੱਡਾ ਦਰਦ, ਇੰਨਾ ਵੱਡਾ ਭਾਂਬੜ ਲੱਗ ਚੁੱਕਿਆ। ਇਹ 92 ਐਮਐਲਏ ਤੇ ਭਗਵੰਤ ਮਾਨ ਜੀ ਕਿਤੇ ਕਰ ਜਾਣ ਨਾ ਇਸ ਨੂੰ, ਸਾਡੀ ਰਿਕੁਐਸਟ ਹੈ, ਤਾਂ ਲੋਕ ਪੂਜਣਗੇ ਵੀ ਔਰ ਰੰਗਲਾ ਸੱਚੀ ਪੰਜਾਬ ਬਣਦਾ ਵਿਖਾਵਾਂਗੇ। ਨਹੀਂ ਤਾਂ ਫ੍ਰੀ ਦਿੱਤੀ ਕਣਕ, ਫ੍ਰੀ ਦਿੱਤੀ ਬਿਜਲੀ ਕਦੇ ਵੀ ਰੰਗਲਾ ਨਹੀਂ ਬਣਾ ਸਕੂਗੀ ਪੰਜਾਬ ਨੂੰ। ਇਹ ਗੱਲ ਅੱਜ ਨੋਟ ਕਰ ਲਓ ਤੁਸੀਂ ਸਾਡੀ ਜੀ।
ਜੀ ਜੱਗਾ ਜੀ, ਸਮਾਂ ਦਿੱਤਾ, ਵਧੀਆ ਜਿਹੜੀ ਵਾਰਤਾਲਾਪ ਸਾਡੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜੋ ਤੁਸੀਂ ਆਵਾਜ਼ ਚੱਕਦੇ ਹੋ ਸਾਡੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਜਗਮੀਤ ਸਿੰਘ ਜੱਗਾ ਜੀ ਸਾਡੇ ਨਾਲ ਇਸ interview ਦੇ ਵਿੱਚ ਜੁੜੇ ਹੋਏ ਸੀ। ਉਹਨਾਂ ਨੇ ਲੰਬੀ ਵਾਰਤਾਲਾਪ ਜਿਹੜੀ ਹੈਗੀ ਉਹ ਰੱਖੀ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮੌਕੇ ਦੇ ਕੈਬਨਿਟ ਮੰਤਰੀ ਖੁੱਡੀਆਂ ਸਾਹਿਬ ਵੀ ਆਉਂਦੇ ਰਹੇ ਨੇ, ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਜਿਹੜੇ ਹੈਗੇ ਨੇ ਉਹ ਆਉਂਦੇ ਰਹੇ ਨੇ, ਖੁਦ ਭਗਵੰਤ ਸਿੰਘ ਮਾਨ ਵੀ ਆ ਕੇ ਜਿਹੜੀ ਇਹ ਗੱਲ ਮੇਰੇ ਕੋਲ ਰੱਖਦੇ ਰਹੇ ਨੇ ਕਿ ਜੇਕਰ ਪੋਸਤ ਅਫੀਮ ਦੀ ਖੇਤੀ ਜਿਹੜੀ ਆ ਪੰਜਾਬ ਦੇ ਵਿੱਚ ਹੁੰਦੀ ਹੈ ਤਾਂ ਪੰਜਾਬ ਦੀਆਂ ਫਸਲਾਂ, ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਦੇ ਵਿੱਚ ਜਿਹੜੀ ਹੈਗੀ ਆ ਉਹ ਸਹਾਈ ਹੋਵੇਗੀ। ਹਾਲਾਂਕਿ ਇਹ ਸਵਾਲ ਵੀ ਉਹਨਾਂ ਦੇ ਕੋਲੇ ਰੱਖਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਨਸ਼ੇ ਨੂੰ ਖਤਮ ਕਰਕੇ ਦੂਜਾ ਨਸ਼ਾ ਲਿਆਉਣਾ ਇਹ ਕਿੰਨਾ ਕੁ ਸਹੀ ਹੈ। ਇਸ ਦੇ ਬਾਰੇ ਟਿੱਪਣੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਨੂੰ ਦਿਓ ਇਜਾਜ਼ਤ। ਧੰਨਵਾਦ।